ਸਾਬਕਾ ਐਮਐਲਏ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਮਿੱਕੀ ਡੋਗਰਾ ਸਾਹਿਬ, ਬਹੁਤ ਹੀ ਅੰਤਾਂ ਦੇ ਸਤਿਕਾਰਯੋਗ ਸਾਬਕਾ ਐਮਐਲਏ ਔਰ ਕਹਿਣੀ ਔਰ ਕਰਨੀ ਦੇ ਪੱਕੇ ਪਵਨ ਆਦੀਆਂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹੁਣੇ-ਹੁਣੇ ਇਸ ਪਾਰਟੀ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਨੇ ਕੀਤੀ ਹੈ, ਚੁਣਾਵ ਲੜੇ ਆਦਰਨੀਆ ਸਾਬੀ ਜੀ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਰਜੇਸ਼ ਜੀ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਡਾਕਟਰ ਕੇਵਲ ਕ੍ਰਿਸ਼ਨ ਜੀ ਦੇ ਸੁਪੁੱਤਰ ਡਾਕਟਰ ਸਾਹਿਬ ਅਵਨੀਸ਼ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਬਲਾਕਾਂ ਦੇ ਪ੍ਰਧਾਨ ਮਹਿਲਾ ਕਾਂਗਰਸ ਆਦਿ ਮੈਡਮ ਚੇਅਰਮੈਨ ਯੂਥ ਕਾਂਗਰਸ ਸੇਵਾ ਦਲ, ਤੇ ਖਾਸ ਕਰਕੇ ਅੱਜ ਮੈਂ ਜਿਨ੍ਹਾਂ ਦੇ ਬੁਲਾਵੇ ਤੇ ਇੱਥੇ ਆਇਆ, ਮੇਰੀ ਵੱਡੀ ਭੈਣ, ਤੁਹਾਡੀ ਸਾਬਕਾ ਐਮਐਲਏ ਤੇ ਇੱਕ ਸ਼ਰੀਫ ਔਰਤ ਇੰਦੂ ਬਾਲਾ ਜੀ, ਔਰ ਛੋਟਾ ਵੀਰ ਹੁਣੇ ਹੁਣੇ ਭਾਸ਼ਣ ਦੇ ਕੇ ਗਿਆ, ਚੰਗੀਆਂ ਗੱਲਾਂ ਭਾਸ਼ਣ ਦੇ ਵਿੱਚ ਕਹੀਆਂ। ਸੋ ਕੱਲ ਨੂੰ ਡਾਕਟਰ ਕੇਵਲ ਕ੍ਰਿਸ਼ਨ ਜੀ ਦਾ ਬਰਸੀ ਹੈ। ਯਾਰ ਪ੍ਰਧਾਨ ਪਲੀਜ਼, ਹੈਲੋ, ਬਰਸੀ ਹੈ। ਮੈਂ ਅੱਜ ਉਹਨਾਂ ਨੂੰ ਅਗਰ ਚੇਤੇ ਨਾ ਕਰਾਂ ਕਾਂਗਰਸ ਦਾ ਪ੍ਰਧਾਨ, ਤਾਂ ਇਹ ਤੋਹੀਨ ਹੋਏਗੀ। ਅੱਜ ਕੱਲ ਤਾਂ ਰਾਜਨੀਤੀ ਕਮਰਸ਼ੀਅਲ ਹੋ ਗਈ ਹੈ, ਕਮਰਸ਼ੀਅਲ। ਨਾ ਕੇਵਲ ਰਾਜਨੀਤੀ ਕਮਰਸ਼ੀਅਲ ਹੋਈ ਹੈ, ਅੱਜ ਕੱਲ ਹਰ ਕੰਮ ਕਮਰਸ਼ੀਅਲ ਹੋ ਗਿਆ ਹੈ। ਕਮਰਸ਼ੀਅਲ ਤੋਂ ਮਤਲਬ ਹੈ, ਮਤਲਬ ਨਾਲ ਰਿਸ਼ਤੇ ਰੱਖੇ ਜਾਂਦੇ ਹੈ। ਅੱਜ ਕੱਲ ਬਾਪ ਤੇ ਬੇਟੇ ਦਾ ਰਿਸ਼ਤਾ ਵੀ 80% ਮਤਲਬੀ ਹੋ ਗਿਆ ਹੈ, ਕਿਉਂਕਿ ਜੇ ਬਾਪ ਪੁੱਤ ਨੂੰ ਕੋਈ ਚੀਜ਼ ਦੇ ਦੇ ਤਾਂ ਬਾਪ ਚੰਗਾ ਹੈ, ਤੇ ਜੇ ਕੋਈ ਚੀਜ਼ ਨਾ ਲਿਆ ਕੇ ਦੇਵੇ ਤਾਂ ਕਹੂਗਾ, ਤੂੰ ਤਾਂ ਬਾਪੂ ਗੰਦਾ ਹੈ। ਤੇ ਰਾਜਨੀਤੀ ਤਾਂ ਕਮਰਸ਼ੀਅਲ ਹੋ ਗਈ, ਲੇਕਿਨ ਡਾਕਟਰ ਕੇਵਲ ਕ੍ਰਿਸ਼ਨ ਜੀ ਦੇ ਜ਼ਮਾਨੇ 'ਚ ਜਦੋਂ ਲੋਕ ਖਾਦੀ ਪਾਉਂਦੇ ਸੀ, ਖੱਦਰ ਪਾਉਂਦੇ ਸੀ, ਟੋਪੀ ਲੈਂਦੇ ਸਨ, ਸਿਧਾਂਤਕ ਤੌਰ ਤੇ ਸੇਵਾ ਭਾਵਨਾ ਕਰਦੇ ਸਨ। ਅੱਜ ਕੱਲ੍ਹ ਉਹ ਰਾਜਨੀਤੀ ਘਟਦੀ ਜਾ ਰਹੀ ਹੈ, ਮੇਰੇ ਸਤਿਕਾਰਯੋਗ ਭਰਾਓ। ਤੇ ਮੈਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਨਾ ਚਾਹੁੰਦਾ, ਕਿਉਂਕਿ ਇਹੋ ਜਿਹੇ ਲੋਕਾਂ ਨੇ ਦੇਸ਼ ਔਰ ਆਜ਼ਾਦੀ ਦੇ ਵਾਸਤੇ ਆਪਣਾ ਯੋਗਦਾਨ ਪਾਇਆ। ਇਸ ਕਰਕੇ ਸਾਡਾ ਮੁਲਕ ਆਜ਼ਾਦ ਹੋਇਆ ਹੈ। ਤੇ ਮੈਂ ਅੱਜ ਸੰਵਿਧਾਨ ਬਚਾਓ ਇਹ ਸਭਾ ਚ ਆਇਆ। ਆ ਜਿਹੜੇ ਮੇਰੇ ਹੱਥ ਦੇ ਵਿੱਚ ਸੰਵਿਧਾਨ ਦੀ ਕਾਪੀ ਹੈ, ਜਿਹੜੀ ਉਹ ਰਾਹੁਲ ਗਾਂਧੀ ਦੀ ਫੋਟੋ 'ਚ ਰਾਹੁਲ ਗਾਂਧੀ ਨੇ ਫੜੀ ਹੈ, ਇਹ ਜਿਹੜਾ ਸੰਵਿਧਾਨ ਹੈ, ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ, ਜਿਹਨੂੰ 2 ਸਾਲ 11 ਮਹੀਨੇ ਤੇ 18 ਦਿਨ ਲਿਖਦਿਆਂ ਲਿਖਦਿਆਂ ਲੱਗ ਗਏ, ਬਣਾਉਂਦਿਆਂ ਲੱਗ ਗਏ। ਇਹ ਸੰਵਿਧਾਨ ਨੇ ਸਾਨੂੰ ਲੋਕਾਂ ਨੂੰ ਹੱਕ ਦਿੱਤਾ ਕਿ ਅਸੀਂ ਆਪਣੀ ਜ਼ਿੰਦਗੀ ਆਜ਼ਾਦੀ ਦੇ ਨਾਲ ਤੇ ਆਪਣੀ ਮਰਜ਼ੀ ਨਾਲ ਜਿਉ ਸਕਦੇ ਹਾਂ। ਅਗਰ ਮੈਂ ਇਹਦੀ ਵਿਆਖਿਆ ਕਰਾਂ ਤਾਂ ਸੰਵਿਧਾਨ ਤੋਂ ਪਹਿਲਾਂ ਅਸੀਂ ਪਰਜਾ ਹੋਇਆ ਕਰਦੇ ਸੀ, ਰਾਜੇ ਤੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ। ਤੇ ਸੰਵਿਧਾਨ ਤੋਂ ਬਾਅਦ ਮੂਲ ਤੌਰ ਤੇ ਸਾਨੂੰ ਸਾਡੇ ਅਧਿਕਾਰਾਂ ਤੋਂ ਜਾਣੂ ਕਰਵਾਇਆ ਗਿਆ ਤੇ ਸਾਡੇ ਅਧਿਕਾਰਾਂ ਦਾ ਹੱਕ ਦਿੱਤਾ ਗਿਆ। ਸੋ ਇਸ ਕਰਕੇ ਅਸੀਂ ਸੰਵਿਧਾਨ ਦੀ ਗੱਲ ਕਰਦੇ ਹਾਂ। ਜਿੰਨਾ ਚਿਕਰ ਸੰਵਿਧਾਨ ਹੈ, ਓਨਾ ਚਿਕਰ ਤੁਹਾਡੀ ਕੋਈ ਆਵਾਜ਼ ਦਬਾ ਨਹੀਂ ਸਕਦਾ, ਤੁਹਾਡੇ ਮਨ ਦੇ ਭਾਵ ਰੋਕ ਨਹੀਂ ਸਕਦਾ। ਤੇ ਅੱਜ ਅਸੀਂ ਇਸ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਨੂੰ ਸਲਾਮ ਕਰਦੇ ਹਾਂ। ਇਹ ਜਦੋਂ ਗਾਂਧੀ ਜੀ ਨੇ ਚੁਣਨਾ ਸੀਗਾ, ਜਵਾਹਰ ਲਾਲ ਨਹਿਰੂ ਜੀ ਗਏ ਗਾਂਧੀ ਜੀ ਕੋਲੇ ਕਿ ਕਿੰਨ੍ਹਾਂ ਲੋਕਾਂ ਨੂੰ ਕਮੇਟੀ 'ਚ ਸ਼ਾਮਲ ਕੀਤਾ ਜਾਵੇ ਤੇ ਜ਼ਿੰਮੇਵਾਰੀ ਕਿਹਨੂੰ ਦਿੱਤੀ ਜਾਵੇ। ਤੇ ਫਿਰ ਗਾਂਧੀ ਜੀ ਔਰ ਜਵਾਹਰ ਲਾਲ ਨਹਿਰੂ ਨੇ ਫੈਸਲਾ ਕੀਤਾ ਕਿ ਇਹਦਾ ਚੇਅਰਮੈਨ ਬਾਬਾ ਸਾਹਿਬ ਅੰਬੇਦਕਰ ਨੂੰ ਬਣਾਇਆ ਜਾਵੇ ਤੇ ਆ ਇਹਨਾਂ ਦੀ ਕਮੇਟੀ ਦੇ ਮੈਂਬਰ ਹੋਣ। ਇਹ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਦਾ ਫੈਸਲਾ ਸੀਗਾ। ਅੱਜ ਕੱਲ੍ਹ ਲੋਕ ਬਾਬਾ ਸਾਹਿਬ ਅੰਬੇਦਕਰ ਨੂੰ ਤੇ ਕਾਂਗਰਸ ਪਾਰਟੀ ਨੂੰ ਅੱਡ-ਅੱਡ ਵਿਖਾਉਣਾ ਚਾਹੁੰਦੇ ਨੇ। ਇਹ ਉਹ ਲੋਕ ਹੈ, ਆਰਐਸਐਸ ਦੇ ਲੋਕ। ਮੈਨੂੰ ਡਾਕਟਰ ਸਾਹਿਬ ਦੇ ਦੱਸ ਰਹੇ ਸਨ, ਡਾਕਟਰ ਕੇਵਲ ਕ੍ਰਿਸ਼ਨ ਜੀ ਦੇ ਬੇਟੇ, ਕਿ ਆਰਐਸਐਸ ਦੇ ਕਿਸੇ ਵਿਅਕਤੀ ਨੇ ਕਿਹਾ ਕਿ ਸੰਵਿਧਾਨ ਦੇ ਵਿੱਚੋਂ ਸੈਕੂਲਰ ਸ਼ਬਦ ਜਿਹੜਾ ਹੈ, ਉਹ ਖਤਮ ਕਰ ਦੇਣਾ ਚਾਹੀਦਾ ਹੈ। ਇਹ ਸੈਕੂਲਰ ਤਾਂ ਹੈ ਸਾਰੇ, ਇਹ ਜਿਹੜਾ ਦੇਸ਼ ਹੈ, ਇਹ ਸਾਰੇ ਧਰਮਾਂ ਦਾ, ਸਾਰੀਆਂ ਜਾਤੀਆਂ ਦਾ ਔਰ 36,000 ਜਿਹੜੀਆਂ ਬਰਾਦਰੀਆਂ, ਉਹਨਾਂ ਦਾ ਇੱਕ ਸਮੂਹ ਬਣ ਕੇ ਇਹ ਭਾਰਤ ਦੇਸ਼ ਬਣਿਆ ਹੈ। ਸਾਡੇ ਰੱਬ ਅੱਡ ਅੱਡ ਹੈ, ਅਸੀਂ ਆਪਦੇ ਭਗਵਾਨ ਨੂੰ ਅੱਡ ਅੱਡ ਮੰਨਦੇ ਹਾਂ, ਲੇਕਿਨ ਇਸ ਦੇਸ਼ ਦੇ ਅੰਦਰ ਹਰ ਵਿਅਕਤੀ ਨੂੰ, ਹਰ ਧਰਮ ਦੇ ਬੰਦੇ ਨੂੰ ਆਪਣੀ ਤਰੀਕੇ ਨਾਲ ਆਪਣੇ ਧਰਮ ਨੂੰ ਮੰਨਣ ਦੀ ਆਗਿਆ ਹੈ ਤੇ ਉਹ ਆਪਣੇ ਤਰੀਕੇ ਨਾਲ ਆਪਣੇ ਰੱਬ ਨੂੰ ਮਨਾ ਸਕਦਾ ਹੈ। ਕਾਂਗਰਸ ਪਾਰਟੀ ਦੀ ਇਹ ਵੀ ਦੇਣ ਹੈ ਕਿ ਕਾਂਗਰਸ ਪਾਰਟੀ ਨੇ, ਗਿਲਜੀਆਂ ਸਾਹਿਬ ਕਹਿ ਰਹੇ ਸਨ ਕਿ ਕਾਂਗਰਸ ਪਾਰਟੀ ਨੇ ਸੂਈ ਤੋਂ ਲੈ ਕੇ ਜਹਾਜ਼ ਤੱਕ ਇਸ ਦੇਸ਼ ਦੇ ਅੰਦਰ ਆਜ਼ਾਦੀ ਤੋਂ ਬਾਅਦ ਬਣਾਇਆ, ਲੇਕਿਨ ਇਸ ਦੇ ਨਾਲ ਨਾਲ ਕਾਂਗਰਸ ਪਾਰਟੀ ਨੇ 100 ਕਰੋੜ, 140 ਕਰੋੜ ਦੀ ਆਬਾਦੀ ਵਾਲੇ ਦੇਸ਼ ਨੂੰ ਆਪਸ ਵਿੱਚ ਇਕੱਠਾ ਰੱਖਿਆ। ਨਾ ਹਿੰਦੂ ਵੰਡਿਆ, ਨਾ ਸਿੱਖ ਵੰਡਿਆ, ਨਾ ਈਸਾਈ ਵੰਡਿਆ, ਨਾ ਦਲਿਤ ਵੰਡਿਆ, ਨਾ ਰਵਿਦਾਸੀਆ ਵੰਡਣ ਦਿੱਤਾ। ਉਹਨਾਂ ਨੇ ਸਾਰੀਆਂ ਬਰਾਦਰੀਆਂ ਨੂੰ ਇਕੱਠੇ ਰੱਖਿਆ। ਤੇ ਅੱਜ ਦੇ ਹਾਲਾਤ ਪਹਿਲੀ ਵਾਰੀ 78 ਸਾਲਾਂ 'ਚ ਹੋਇਆ ਹੈ ਕਿ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਤੇ, ਯਾਨੀ ਕਿ ਉਹਨਾਂ ਦੇ ਬੁੱਤ ਤੇ ਖਾਲਿਸਤਾਨ ਜਿੰਦਾਬਾਦ ਦਾ ਨਾਰਾ ਲਿਖ ਦਿੱਤਾ ਗਿਆ ਤੇ ਸੰਵਿਧਾਨ ਦੇ ਨਿਰਮਾਤਾ ਦੀ 26 ਜਨਵਰੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਹ ਲੜਾਉਣਾ ਚਾਹੁੰਦੇ ਆ। ਕੌਣ ਲੜਾਉਣਾ ਚਾਹੁੰਦਾ ਹੈ? ਕਿ ਦਲਿਤ ਅੱਡ ਹੋ ਜਾਣ, ਸਰਦਾਰ ਅੱਡ ਹੋ ਜਾਣ, ਹਿੰਦੂ ਅੱਡ ਹੋ ਜਾਏ, ਮੁਸਲਮਾਨ ਅੱਡ ਹੋ ਜਾਏ, ਈਸਾਈ ਅੱਡ ਹੋ ਜਾਣ, ਤੇ ਫੇਰ ਵੰਡੀਆਂ ਪਾ ਕੇ ਅਸੀਂ ਇਸ ਦੇਸ਼ ਤੇ ਰਾਜ ਕਰਦੇ ਰਹੀਏ। ਇਹ ਜਿਹੜੀ ਆਰਐਸਐਸ ਜਮਾਤ ਹੈ, ਇਹਦੇ 100 ਵਰ੍ਹੇ ਪੁਰਾਣੀ ਇਹ ਜਮਾਤ ਹੈ। 1925 ਦੇ ਵਿੱਚ, ਇੰਦੂ ਬਾਲਾ ਜੀ, 1925 ਦੇ ਵਿੱਚ ਇਸ ਆਰਐਸਐਸ ਦਾ ਨਿਰਮਾਣ ਹੋਇਆ। ਅੱਜ 125 ਸਾਲ ਹੋ ਗਏ। ਇਹਦੇ 6 ਮੁਖੀ ਅੱਜ ਤੱਕ ਬਣੇ ਆ, 6 ਮੁਖੀ। ਉਹਨਾਂ ਦੇ ਵਿੱਚ ਇੱਕ ਗਵਾਲਕਰ ਵੀ ਹੁੰਦਾ ਸੀ, ਜਿਹੜਾ 1940 ਤੋਂ ਲੈ ਕੇ 75 ਤੱਕ ਆਰਐਸਐਸ ਦਾ ਮੁਖੀ ਰਿਹਾ। ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਮੈਂ ਇਹ ਸੰਵਿਧਾਨ ਨੂੰ ਨਹੀਂ ਮੰਨਦਾ। ਉਹਦੀ ਇੱਕ ਕਿਤਾਬ ਹੈ ਬੰਚ ਆਫ ਥਾਟਸ, ਅੰਗਰੇਜ਼ੀ ਦੀ ਹੈ, ਉਹਦੇ 238ਵੇਂ ਸਫੇ ਤੇ ਲਿਖਿਆ ਹੈ, ਮੈਂ ਇਹ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਬਾਹਰਲੇ ਮੁਲਕਾਂ ਤੋਂ ਇਕੱਠੇ ਕੀਤੇ ਕਾਗਜ਼ ਹੈ ਤੇ ਉਹਦਾ ਇੱਕ ਸੰਵਿਧਾਨ ਬਣਾਇਆ ਗਿਆ ਹੈ। ਤੇ ਤੁਹਾਨੂੰ ਪਤਾ ਹੈ, ਜਦੋਂ ਆਰਐਸਐਸ ਦਾ ਨਿਰਮਾਣ ਹੋਇਆ ਤੇ ਆਰਐਸਐਸ ਨੇ ਫੈਸਲਾ ਕੀਤਾ ਕਿ ਸਾਡੇ ਸੰਗਠਨ ਦੀ ਕੋਈ ਔਰਤ ਮੈਂਬਰ ਨਹੀਂ ਬਣ ਸਕਦੀ। 125 ਸਾਲ ਹੋ ਗਏ, ਆਰਐਸਐਸ ਦੀ ਮੈਂਬਰ ਇੱਕ ਔਰਤ ਨਹੀਂ ਹੈ। ਕਿਉਂ? ਤੇ ਉਦੋਂ 3 ਮਹੀਨਿਆਂ ਬਾਅਦ ਕਾਂਗਰਸ ਪਾਰਟੀ ਨੇ ਜਾਣਬੁੱਝ ਕੇ ਇੱਕ ਫੈਸਲਾ ਲਿਆ, ਆਰਐਸਐਸ ਦੇ ਖਿਲਾਫ ਇੱਕ ਸੁਨੇਹਾ ਦਿੱਤਾ। ਸਰੋਜਨੀ ਨਾਇਡੂ, ਸਰੋਜਨੀ ਨਾਇਡੂ 1925 ਦੇ ਵਿੱਚ ਕਾਂਗਰਸ ਪਾਰਟੀ ਦੀ ਪ੍ਰਧਾਨ ਬਣਾਇਆ ਤੇ ਆਰਐਸਐਸ ਦੇ ਮੂੰਹ ਤੇ ਚਪੇੜ ਮਾਰੀ ਕਿ ਤੁਸੀਂ ਕਹਿੰਦੇ ਔਰਤ ਸਾਡੇ ਸੰਗਠਨ ਦਾ ਹਿੱਸਾ ਨਹੀਂ ਹੋ ਸਕਦੀ ਤੇ ਅਸੀਂ ਇਹਨੂੰ ਕਾਂਗਰਸ ਪਾਰਟੀ ਦੀ ਪ੍ਰਧਾਨ ਬਣਾਉਣੇ ਹੈ। ਇਹ ਉਹ ਕਾਂਗਰਸ ਪਾਰਟੀ ਹੈ ਮੇਰੇ ਸਤਿਕਾਰਯੋਗ ਭਰਾਓ, ਅੱਜ ਔਰਤ ਤੋਂ ਬਿਨਾ, ਔਰਤ ਤੋਂ ਬਿਨਾ ਇਹ ਦੁਨੀਆ ਅਧੂਰੀ ਹੈ, ਇਹ ਸ੍ਰਿਸ਼ਟੀ ਅਧੂਰੀ ਹੈ, ਇਹ ਧਰਤੀ ਅਧੂਰੀ ਹੈ। ਅਗਰ ਔਰਤ ਨਾ ਹੁੰਦੀ ਤਾਂ ਅਸੀਂ ਲੋਕ ਨਾ ਹੁੰਦੇ। ਅਗਰ ਮੇਰੀ ਮਾਂ ਨਾ ਹੁੰਦੀ ਤਾਂ ਰਾਜਾ ਵੜਿੰਗ ਅੱਜ ਨਹੀਂ ਹੋਣਾ ਸੀ। ਇਹ ਜਿਹੜੀ ਆਰਐਸਐਸ ਜਮਾਤ ਹੈ, ਇਹਦੇ 100 ਵਰੇ ਪੁਰਾਣੀ ਇਹ ਜਮਾਤ ਹੈ। 1925 ਦੇ ਵਿੱਚ, ਇੰਦੂ ਬਾਲਾ ਜੀ, 1925 ਦੇ ਵਿੱਚ ਇਸ ਆਰਐਸਐਸ ਦਾ ਨਿਰਮਾਣ ਹੋਇਆ। ਅੱਜ 125 ਸਾਲ ਹੋ ਗਏ। ਇਹਦੇ 6 ਮੁਖੀ ਅੱਜ ਤੱਕ ਬਣੇ ਆ, 6 ਮੁਖੀ। ਉਹਨਾਂ ਦੇ ਵਿੱਚ ਇੱਕ ਗਵਾਲਕਰ ਵੀ ਹੁੰਦਾ ਸੀ, ਜਿਹੜਾ 1940 ਤੋਂ ਲੈ ਕੇ 75 ਤੱਕ ਆਰਐਸਐਸ ਦਾ ਮੁਖੀ ਰਿਹਾ। ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਮੈਂ ਇਹ ਸੰਵਿਧਾਨ ਨੂੰ ਨਹੀਂ ਮੰਨਦਾ। ਉਹਦੀ ਇੱਕ ਕਿਤਾਬ ਹੈ ਬੰਚ ਆਫ ਥਾਟਸ, ਅੰਗਰੇਜ਼ੀ ਦੀ ਹੈ, ਉਹਦੇ 238ਵੇਂ ਸਫੇ ਤੇ ਲਿਖਿਆ ਹੈ, ਮੈਂ ਇਹ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਬਾਹਰਲੇ ਮੁਲਕਾਂ ਤੋਂ ਇਕੱਠੇ ਕੀਤੇ ਕਾਗਜ਼ ਹੈ ਤੇ ਉਹਦਾ ਇੱਕ ਸੰਵਿਧਾਨ ਬਣਾਇਆ ਗਿਆ ਹੈ। ਤੇ ਤੁਹਾਨੂੰ ਪਤਾ ਹੈ, ਜਦੋਂ ਆਰਐਸਐਸ ਦਾ ਨਿਰਮਾਣ ਹੋਇਆ ਤੇ ਆਰਐਸਐਸ ਨੇ ਫੈਸਲਾ ਕੀਤਾ ਕਿ ਸਾਡੇ ਸੰਗਠਨ ਦੀ ਕੋਈ ਔਰਤ ਮੈਂਬਰ ਨਹੀਂ ਬਣ ਸਕਦੀ। 125 ਸਾਲ ਹੋ ਗਏ, ਆਰਐਸਐਸ ਦੀ ਮੈਂਬਰ ਇੱਕ ਔਰਤ ਨਹੀਂ ਹੈ। ਕਿਉਂ? ਤੇ ਉਦੋਂ 3 ਮਹੀਨਿਆਂ ਬਾਅਦ ਕਾਂਗਰਸ ਪਾਰਟੀ ਨੇ ਜਾਣਬੁੱਝ ਕੇ ਇੱਕ ਫੈਸਲਾ ਲਿਆ, ਆਰਐਸਐਸ ਦੇ ਖਿਲਾਫ ਇੱਕ ਸੁਨੇਹਾ ਦਿੱਤਾ। ਸਰੋਜਨੀ ਨਾਇਡੂ, ਸਰੋਜਨੀ ਨਾਇਡੂ 1925 ਦੇ ਵਿੱਚ ਕਾਂਗਰਸ ਪਾਰਟੀ ਦੀ ਪ੍ਰਧਾਨ ਬਣਾਇਆ ਤੇ ਆਰਐਸਐਸ ਦੇ ਮੂੰਹ ਤੇ ਚਪੇੜ ਮਾਰੀ ਕਿ ਤੁਸੀਂ ਕਹਿੰਦੇ ਔਰਤ ਸਾਡੇ ਸੰਗਠਨ ਦਾ ਹਿੱਸਾ ਨਹੀਂ ਹੋ ਸਕਦੀ ਤੇ ਅਸੀਂ ਇਹਨੂੰ ਕਾਂਗਰਸ ਪਾਰਟੀ ਦੀ ਪ੍ਰਧਾਨ ਬਣਾਉਣੇ ਹੈ। ਇਹ ਉਹ ਕਾਂਗਰਸ ਪਾਰਟੀ ਹੈ ਮੇਰੇ ਸਤਿਕਾਰਯੋਗ ਭਰਾਓ। ਅੱਜ ਔਰਤ ਤੋਂ ਬਿਨਾ, ਔਰਤ ਤੋਂ ਬਿਨਾ ਇਹ ਦੁਨੀਆ ਅਧੂਰੀ ਹੈ, ਇਹ ਸ੍ਰਿਸ਼ਟੀ ਅਧੂਰੀ ਹੈ, ਇਹ ਧਰਤੀ ਅਧੂਰੀ ਹੈ। ਅਗਰ ਔਰਤ ਨਾ ਹੁੰਦੀ ਤਾਂ ਅਸੀਂ ਲੋਕ ਨਾ ਹੁੰਦੇ। ਅਗਰ ਮੇਰੀ ਮਾਂ ਨਾ ਹੁੰਦੀ ਤਾਂ ਰਾਜਾ ਵੜਿੰਗ ਅੱਜ ਨਹੀਂ ਹੋਣਾ ਸੀ। ਇਹ ਉਹ ਆਰਐਸਐਸ ਹੈ ਔਰ 55 ਸਾਲ ਆਰਐਸਐਸ ਦੇ ਹੈੱਡਕੁਆਟਰ ਨਾਗਪੁਰ ਤੇ ਦੇਸ਼ ਦਾ ਤਿਰੰਗਾ ਨਹੀਂ ਲਹਿਰਾਇਆ। ਅੱਜ ਸਾਡੇ ਕਿਸਾਨ ਭਰਾਵਾਂ ਨੇ ਜਦੋਂ ਦਿੱਲੀ ਜਾ ਕੇ ਲਾਲ ਕਿਲੇ ਤੇ ਸਾਡੇ ਗੁਰੂ ਦਾ ਰੰਗ ਲਹਿਰਾਇਆ ਤਾਂ ਮੋਦੀ ਸਾਹਿਬ ਨੇ ਕਿਹਾ, ਕਹਿੰਦੇ ਇਹ ਖਾਲਿਸਤਾਨੀ ਹੈ। ਲੇਕਿਨ ਜਿਹੜੀ ਆਰਐਸਐਸ ਨੇ 55 ਸਾਲ ਤਿਰੰਗੇ ਝੰਡੇ ਦਾ ਅਪਮਾਨ ਕੀਤਾ, ਉਹਨਾਂ ਨੂੰ ਇਹ ਕਹਿੰਦੇ ਆ ਕਿ ਇਹ ਦੇਸ਼ ਦਾ ਨਿਰਮਾਣ ਕਰਨ ਵਾਲੀ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਅੱਜ ਕੀ ਹੋ ਰਿਹਾ ਦੇਸ਼ ਦੇ ਅੰਦਰ? ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਕਿਉਂ? ਇਹ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਇਹ ਦਿੱਲੀ ਨੂੰ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬ ਦੇ ਲੋਕਾਂ ਨੇ, ਸਾਡੇ ਭਰਾਵਾਂ ਨੇ, ਕਿਸਾਨਾਂ ਨੇ ਆਪਣੇ ਖੂਨ ਦਾ ਕੁਰਬਾਨੀਆਂ ਦਿੱਤੀਆਂ। ਇਹ ਲੜਾਈਆਂ ਲੜ ਕੇ, ਇਹ ਬਾਰਡਰ ਤੇ ਰਾਖੀ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਲੇਕਿਨ ਅੱਜ ਪੰਜਾਬ ਦੇ ਕਿਸਾਨ ਨੂੰ ਬਾਰਡਰ ਤੇ ਰੋਕਿਆ ਜਾ ਰਿਹਾ ਹੈ। ਕਿਉਂ ਨਹੀਂ ਜਾਣ ਦਿੰਦੇ ਦਿੱਲੀ ਸਾਨੂੰ? ਸਾਡਾ ਦਿੱਲੀ ਤੇ ਹੱਕ ਹੈ, ਸਾਡੀ ਰਾਜਧਾਨੀ ਹੈ। ਔਰ ਭਗਵੰਤ ਮਾਨ ਨੇ ਦੇਸ਼ ਦੇ ਗ੍ਰਹਿ ਮੰਤਰੀ ਨਾਲ ਮਿਲ ਕੇ, ਅਮਿਤ ਸ਼ਾਹ ਦੇ ਨਾਲ ਸਾਡੇ ਕਿਸਾਨਾਂ ਤੇ ਜਿਸ ਪ੍ਰਕਾਰ ਬਾਰਡਰ ਤੇ ਬੈਠਿਆਂ ਤੇ ਅਤਿਆਚਾਰ ਕੀਤਾ, ਰਾਤ ਨੂੰ ਕੇਸਾਂ ਤੋਂ ਫੜ ਫੜ ਕੇ ਪੰਜਾਬ ਦੇ ਕਿਸਾਨਾਂ ਨੂੰ ਘਸੀੜ ਕੇ ਲੈ ਕੇ ਆਇਆ। ਮੇਰੀਆਂ ਮਾਵਾਂ ਜਿਹੜੀਆਂ ਧਰਨੇ 'ਚ ਬੈਠੀਆਂ ਸਨ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਵਾਲਾਂ ਤੋਂ ਘੜੀਸ ਕੇ ਲੈ ਕੇ ਆਏ, ਟਰੈਕਟਰ ਲੈ ਗਏ, ਟਰਾਲੀਆਂ ਲੈ ਗਏ, ਐਮਐਲਏ ਦੇ ਘਰੋਂ ਮਿਲੀਆਂ।
ਇਹ ਭਗਵੰਤ ਮਾਨ ਨੇ ਅਤਿਆਚਾਰ ਕੀਤਾ, ਜਿਹੜਾ ਕਿ ਸੰਵਿਧਾਨ ਦੀ ਉਲੰਘਣਾ ਹੈ, ਕਿਉਂਕਿ ਸਾਨੂੰ ਹੱਕ ਦਿੱਤਾ ਹੈ ਸੰਵਿਧਾਨ ਨੇ ਕਿ ਅਗਰ ਤੁਹਾਡੀ ਕੋਈ ਆਵਾਜ਼ ਨਹੀਂ ਸੁਣਦਾ ਤਾਂ ਤੁਸੀਂ ਧਰਨਾ ਲਾ ਕੇ ਆਪਣੀ ਆਵਾਜ਼ ਉਸ ਵਿਅਕਤੀ ਤੱਕ ਸੁਣਾ ਸਕਦੇ ਹੋ। ਅਸੀਂ ਚਾਈਨਾ 'ਚ ਨਹੀਂ ਰਹਿੰਦੇ, ਅਸੀਂ ਰਸ਼ੀਆ 'ਚ ਨਹੀਂ ਰਹਿੰਦੇ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ। ਅਗਰ ਕੋਈ ਅਤਿਆਚਾਰ ਕਰੇਗਾ ਤੇ ਸਾਨੂੰ ਹੱਕ ਹੈ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਦਾ। ਇਹ ਅਤਿਆਚਾਰ ਹੋ ਰਿਹਾ ਹੈ, ਇਹ ਹੋ ਇਸ ਕਰਕੇ ਰਿਹਾ ਹੈ, ਇਹਦੇ ਪਿੱਛੇ ਕਹਾਣੀ ਹੈ। ਕਹਾਣੀ ਇਹ ਹੈ ਕਿਉਂਕਿ ਪੰਜਾਬ ਦੇ ਜਿਹੜੇ ਲੋਕ ਹੈ, ਇਹ ਆਰਐਸਐਸ ਦੀ ਵਿਚਾਰਧਾਰਾ ਨਹੀਂ ਮੰਨਦੇ, ਕਿਉਂਕਿ ਇਹ ਸਕਸ਼ਮ ਲੋਕ ਹੈ, ਇਹ ਪੈਸੇ ਵਾਲੇ ਲੋਕ ਹੈ, ਇਹਨਾਂ ਦਾ ਢਿੱਡ ਭਰਿਆ ਜਾਂਦਾ ਹੈ, ਇਹ ਭੁੱਖੇ ਨਹੀਂ ਮਰਦੇ। ਬਿਹਾਰ ਦੇ ਵਾਂਗੂ, ਉੱਤਰ ਪ੍ਰਦੇਸ਼ ਦੇ ਵਾਂਗੂ, ਓਡੀਸ਼ਾ ਦੇ ਵਾਂਗੂ ਇਹ ਪੰਜਾਬ ਸਕਸ਼ਮ ਹੈ। ਇਸ ਕਰਕੇ ਸਕੀਮ ਦੇ ਤਹਿਤ ਪੰਜਾਬ ਦੇ ਲੋਕਾਂ ਦੀ ਸਾਹ ਪ੍ਰਣਾਲੀ ਤੇ ਮੋਦੀ ਰੋਕਣਾ ਚਾਹੁੰਦਾ ਹੈ। ਜੇ ਤਿੰਨ ਕਾਲੇ ਕਾਨੂੰਨ ਲੱਗ ਜਾਂਦੇ ਕਿਸਾਨਾਂ ਤੇ, ਤੇ ਅੱਜ ਪੰਜਾਬ ਲਾਚਾਰ ਹੋ ਜਾਂਦਾ। ਪੰਜਾਬ ਦੇ ਵਿੱਚ ਇਹ ਜਿਹੜੀ ਐਮਐਸਪੀ ਹੈ, ਸਰਕਾਰੀ ਖਰੀਦ ਹੈ, ਇਹਨੂੰ ਇੰਦਰਾ ਗਾਂਧੀ ਲੈ ਕੇ ਆਈ ਸੀ। 1967 ਦੇ ਵਿੱਚ ਸਾਨੂੰ ਸਰਕਾਰੀ ਖਰੀਦ ਸ਼ੁਰੂ ਹੋਈ ਸੀ ਤੇ ਅੱਜ ਤੱਕ ਸ਼ੁਰੂ ਹੈ। 80,000 ਕਰੋੜ ਰੁਪਇਆ ਸਰਦਾਰ ਸਾਹਿਬ, 80,000 ਕਰੋੜ ਰੁਪਇਆ ਪੰਜਾਬ ਦੇ ਵਿੱਚ ਆਏ ਸਾਲ ਆਉਂਦਾ ਹੈ, ਜਿਹੜਾ ਕੇਂਦਰ ਸਰਕਾਰ ਤੋਂ ਆਉਂਦਾ ਫਸਲ ਦਾ। 40,000 ਕਰੋੜ ਰੁਪਇਆ ਝੋਨੇ ਵੇਲੇ ਤੇ 40,000 ਕਰੋੜ ਰੁਪਇਆ ਕਣਕ ਵੇਲੇ। ਜਦੋਂ 80,000 ਕਰੋੜ ਰੁਪਇਆ ਆਉਂਦਾ ਹੈ, ਤਾਂ ਫੇਰ ਪੈਲਸਾਂ 'ਚ ਰੌਣਕਾਂ ਲੱਗਦੀਆਂ, ਫੇਰ ਹਲਵਾਈ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਸਾਊਂਡ ਵਾਲੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਕੱਪੜੇ ਤੇ ਸੁਨਿਆਰੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ, ਫੇਰ ਕਰਿਆਨੇ ਦੀ ਦੁਕਾਨ ਤੇ ਰੌਣਕਾਂ ਲੱਗਦੀਆਂ। ਜੇ ਸਰਕਾਰੀ ਖਰੀਦ ਟੁੱਟ ਜੇ, ਫੇਰ ਸ਼ੈਲਰ ਚੱਲਦੇ ਐ, ਫੇਰ ਬੰਦੇ ਘਰੇ ਫਰੂਟ ਲੈ ਕੇ ਜਾਂਦੇ ਐ, ਫੇਰ ਲੇਬਰ ਵਾਲਿਆਂ ਨੂੰ ਲੇਬਰ ਮਿਲਦੀ ਹੈ। ਸਾਰਾ ਕੁਝ ਖੇਤੀ ਤੋਂ ਚੱਲਦਾ ਹੈ। ਅਗਰ ਖੇਤੀ ਵਾਲਾ ਪੈਸਾ ਨਾ ਆਵੇ ਤਾਂ ਤੁਹਾਡਾ ਪੰਜਾਬ ਕੰਗਾਲ ਹੋ ਜਾਏਗਾ ਤੇ ਤੁਸੀਂ ਵੀ ਆਰਐਸਐਸ ਦੀ ਵਿਚਾਰਧਾਰਾ ਮੰਨਣ ਤੇ ਮਜਬੂਰ ਹੋ ਜਾਓਗੇ। ਇਹ ਸੋਚੀ ਸਾਜ਼ਿਸ਼ ਸਕੀਮ ਦੇ ਤਹਿਤ ਤਿੰਨ ਕਾਲੇ ਕਾਨੂੰਨਾਂ ਨੂੰ ਜਿਹੜਾ ਪ੍ਰਵਾਨਗੀ ਦਿੱਤੀ ਗਈ, ਇਹਦੇ ਤੇ ਸਾਨੂੰ ਗੌਰ ਫਰਮਾਉਣਾ ਪਏਗਾ। ਅੱਜ ਮਹਿੰਗਾਈ ਨੇ ਸਾਡਾ ਲੱਕ ਤੋੜਤਾ ਹੈ। ਅੱਜ ਤੋਂ ਠੀਕ 11 ਵਰ੍ਹੇ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ, ਕਾਂਗਰਸ ਦਾ ਰਾਜ ਹੁੰਦਾ ਸੀਗਾ, ਉਦੋਂ 47 ਰੁਪਏ ਡੀਜ਼ਲ ਹੋਇਆ ਕਰਦਾ ਸੀਗਾ, 50 ਰੁਪਏ ਪੈਟਰੋਲ ਹੋਇਆ ਕਰਦਾ ਸੀਗਾ, 22,000 ਰੁਪਏ ਤੋਲਾ ਸਿਉਣਾ ਹੋਇਆ ਕਰਦਾ ਸੀਗਾ। ਅੱਜ ਲੱਖ ਰੁਪਏ ਤੋਲਾ ਸਿਉਣਾ ਹੋ ਗਿਆ। 350 ਦਾ ਗੈਸ ਸਿਲੰਡਰ ਮਿਲਦਾ ਸੀ, ਅੱਜ 1200 ਦਾ ਮਿਲਦਾ ਹੈ। ਅੱਜ ਤੋਂ 11 ਵਰ੍ਹੇ ਪਹਿਲੇ 450 ਰੁਪਏ ਦਾ ਡੀਏਪੀ ਦਾ ਖਾਦ ਦਾ ਗੱਟਾ ਮਿਲਦਾ ਸੀ, ਅੱਜ 1500 ਰੁਪਏ ਦਾ ਮਿਲ ਰਿਹਾ ਹੈ। ਅੱਜ ਸਰ੍ਹੋਂ ਦੇ ਭਾਅ, ਅੱਜ ਤੇਲ, ਅੱਜ ਖੰਡ, ਅੱਜ ਮਿੱਟੀ ਦਾ ਤੇਲ। ਅਸੀਂ 70 ਸਾਲ ਰਾਜ ਕੀਤਾ ਕਾਂਗਰਸ ਨੇ, ਲੇਕਿਨ 17 ਸਾਲਾਂ 'ਚ ਸਿਉਣੇ ਦਾ ਭਾਅ ਆਇਆ 22,000 ਤੇ ਮੋਦੀ ਨੇ ਕੀਤਾ 11 ਸਾਲ ਰਾਜ ਤੇ ਭਾਅ ਆ ਗਿਆ ਲੱਖ ਰੁਪਏ। ਅਸੀਂ 7 ਸਾਲ ਰਾਜ ਕੀਤਾ ਤਾਂ ਸਿਲੰਡਰ ਦਾ ਭਾਅ ਆਇਆ 350। ਮੋਦੀ ਨੇ 11 ਸਾਲ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਕਰਤਾ 1200। ਅਸੀਂ 7 ਸਾਲ ਰਾਜ ਕੀਤਾ ਤਾਂ ਡੀਜ਼ਲ ਦਾ ਭਾਅ 47 ਰੁਪਏ, ਅੱਜ 80 ਰੁਪਏ। ਅਸੀਂ 7 ਸਾਲ ਰਾਜ ਕੀਤਾ ਤਾਂ ਪੈਟਰੋਲ ਦਾ ਭਾਅ 50 ਰੁਪਏ ਤੇ ਅੱਜ 11 ਸਾਲਾਂ 'ਚ 100 ਰੁਪਿਆ। ਅੱਜ ਜਿਉਣਾ ਮੁਸ਼ਕਿਲ ਕਰਤਾ ਦੇਸ਼ ਦੇ ਪ੍ਰਧਾਨ ਮੰਤਰੀ ਦੇ। ਹਾਂ, ਭਾਸ਼ਣ ਚੰਗਾ ਦਿੰਦਾ ਹੈ।